ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਤੇ ਤਿੰਨ ਨਗ ਤੁਹਾਡੇ ਵਾਸਤੇ ਲੈ ਕੇ ਆਏ, ਲੈ ਕੇ ਵੀ ਟੌਪ ਦੇ ਨਗੀਨੇ ਆਏ ਆ, ਦੋ ਸੂਏ ਸਵਾਏ ਤੇ ਇੱਕ ਗੱਭਣ। ਗੱਲਬਾਤ ਬਾਈ ਨਾਲ ਕਰਾਵਾਂਗੇ। ਤੇ ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ੍ਰੀ ਅਕਾਲ ਜੀ। ਠੀਕ ਹੈ, ਵਧੀਆ ਬੂਟੇ ਬਾਈ।
ਪਹਿਲਾ ਨੰਬਰ ਬੋਲੋ ਜੀ ਆਪਣਾ।
ਛਿਹੱਤਰ ਨੌ ਸੌ ਪੈਂਹਠ ਬਾਈ ਜ਼ੀਰੋ ਉਨੱਤੀ ਪੱਚੀ।
ਪਿੰਡ ਜੀ?
ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ, ਨੌ ਕਿਲੋਮੀਟਰ ਰਾਮਪੁਰਾ ਸ਼ਹਿਰ ਆ, ਅੱਠ ਕਿਲੋਮੀਟਰ ਤਪਾ ਸ਼ਹਿਰ, ਤੇ ਨੇੜੇ ਦੇ ਪਿੰਡ ਬੱਲੋ ਬਦਿਆਲਾ, ਕੜੇਲਾ ਕੜੇਲੀ।
ਹੂੰ ਓਕੇ ਜੀ, ਓਕੇ ਜੀ। ਤੇ ਵੀਰੇ ਅੱਜ ਆਪਾਂ ਤਿੰਨ ਨਗ ਦਿਖਾਉਣੇ ਹੈਗੇ, ਤਿੰਨ ਦਿਖਾਉਣੇ ਵੀ ਤਿੰਨ ਪੂਰੇ ਟੌਪ ਦੇ ਹਨਾ, ਤੇ ਦੋ ਸੂਈਆਂ ਸਵਾਈਆਂ ਇੱਕ ਗੱਭਣ।
ਤਿੰਨ ਨਗ ਜੀ ਹੈ ਵੀ ਟੌਪ ਕੁਆਲਿਟੀ ਦੀ ਆ ਬਾਈ। ਹਾਂ, ਇੱਕ ਗੱਬਣ ਬਾਈ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੇਰਾ ਨਗੀਨਾ ਦੇਖੀ ਜਾਂਦੇ, ਨਗੀਨਾ ਇਸ ਕਰਕੇ ਕਹਿਤਾ ਕਿਉਂਕਿ ਗਰਮੀ ਦਾ ਤੋਹਫਾ ਹਨਾ।
ਹਾਂ, ਜਰਸੀ ਆ ਬਾਈ ਪੰਜਾਬ ਵਾਲੀ, ਤੇ ਮਗਰ ਬੱਚਾ ਬਈ ਪਿਓਰ ਆ, ਜਿਹਦਾ ਮੁੱਲ ਕੋਈ ਨਹੀਂ, ਐਰ ਸ਼ਹਿਰ ਦੀ ਵੱਛੀ ਆ ਬਾਈ।
ਹਾਂ, ਪੰਜਾਬ ਵਾਲੀ ਜਰਸੀ ਆ ਗਈ, ਐਰ ਸ਼ਹਿਰ ਜਮਾ ਐਰ ਸ਼ਹਿਰ ਦੀ ਟੌਪ ਕਲਾਸ ਵੱਛੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ,
ਫੇਸ ਕਰੋ ਚੈੱਕ। ਤੇ ਵੀਰੇ ਕਦੋਂ ਸੂਈ ਆ ਇਹ?
ਇਹ ਬਾਈ ਸਵੇਰੇ ਸੂਈ ਆ ਚਾਰ ਵਜੇ ਬੂਟੇ
ਚਾਰ ਵਜੇ ਸੂਪੀ। ਤੇ ਬੌਲਾ ਬੂਲਾ ਕਿੰਨਾ ਕੱਢਿਆ ਵੀਰੇ?
ਬਾਈ, ਛੇ ਕਿਲੋ ਬੋਲਾ ਕੱਢਿਆ ਸਵੇਰੇ, ਬਹਿੰਦੀ ਰਹੀ ਆ, ਜੇਰ ਜੂਰ ਮਗਰੋਂ ਪਈ ਆ।
ਆ ਕੁਛ ਤਾਂ ਮੇਰੇ ਸਾਹਮਣੇ ਬਾਈਆਂ ਜੇਰ ਕੁੱਤੇ ਲੈ ਗਏ, ਠੀਕ ਹੈ ਨਾ ਜੀ, ਇੱਥੇ ਹੁਣੇ ਲਿਆਂਦੀ ਇਹਨਾਂ ਨੇ। ਤੇ ਜੇਰ ਜੂਰ ਕੰਪਲੀਟ ਪਈ ਵੀ ਆ।
ਓਕੇ ਬਾਈ, ਜੇਰ ਦੀ ਗਾਰੰਟੀ ਹੋਊ ਆਪਣੀ, ਬਾਹਰ ਪਿੱਛੇ ਦੀ ਗਾਰੰਟੀ ਹੋਊ, ਤੇ ਥੱਲੇ ਥਾਣ ਲਵੇ ਤਾਂ ਆਪਾਂ ਧਾਰਾ ਮਾਰ ਕੇ ਦਿਖਾ ਦਿਆਂਗੇ।
ਓਕੇ, ਧਾਰਾ ਮਾਰ ਕੇ। ਤੇ ਕਿਹੜਾ ਸੂਆ ਸੂਈ ਵੀ ਬਾਈ?
ਇਹ ਬਾਈ ਦੂਜਾ
ਲਿਆਓ ਇਹਨੂੰ ਬਾਹਰ ਨੂੰ। ਤੇ ਸੀਲ ਠੰਡੀ ਫੁੱਲ, ਕੁਆਲਿਟੀ ਫੁੱਲ, ਵੱਛੀ ਦੀ ਕੁਆਲਿਟੀ ਕਰੋ ਕਰਮਾਈ ਦੀ ਚੈੱਕ, ਕਿੰਨੀ ਵਧੀਆ ਕੁਆਲਿਟੀ ਹੈ ਹਨਾ ਵੀਰੇ।
ਪੂਰੀ ਬਾਈ। ਹਾਂ,
ਹੂੰ ਆ ਦੇਖੋ ਜੀ, ਫੇਸ ਕਰੋ ਚੈੱਕ। ਤੇ ਬਾਕੀ ਦਾ ਇੱਕ ਤੁਹਾਨੂੰ ਮੈਂ ਦੱਸ ਰਿਹਾ ਵੱਡੇ ਸਾਈਜ਼ ਦੀ, ਤੇ ਥਣ ਲੇਵੇ ਦਾ ਵੀ ਸਾਈਜ਼ ਵੱਡਾ ਹੀ ਆ ਹਨਾ।
ਰਿਕਾਰਡ ਤੋੜੀ ਫਿਰਦੀ ਆ ਬਾਈ ਥਾਣ ਲੈ ਤਾਂ।
ਹੂੰ ਰਿਕਾਰਡ ਤੋੜੀ ਫਿਰਦੀ, ਉਹਦੇ ਚ ਕੋਈ ਗੱਲ ਨਹੀਂ।
ਹਜੇ ਤਾਂ ਬਾਈ ਕੱਢਤਾ ਛੇ ਕਿਲੋ ਬੋਲਾ ਆਪਾਂ।
ਹੂੰ ਆ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਇੱਕ ਨੰਬਰ ਕੁਆਲਿਟੀ ਆ। ਤੇ ਦੁੱਧ ਫਿਰ ਕਿੰਨਾ ਪਾ ਦੂ ਬਾਈ ਐਤਕੀ?
ਦੁੱਧ ਬਾਈ ਦੇਖ ਬੂਟੇ ਦਾ ਤੀਹ ਕਹਿ ਦਈਏ ਤਾਂ ਵੀ ਉਹ ਆ, ਪਰ ਚੌਵੀ ਪੱਚੀ ਕਿਲੋ ਬੰਦਾ ਮੰਨ ਕੇ ਲੈ ਲਈ।
ਕਿੰਨਾ ਕੁ ਬਸ ਜਾਇਜ਼ ਬੱਚੇ ਦਾ ਕਰੂਗੇ ਨਾ ਥੋੜਾ।
ਹਾਂ ਹਾਂ,
ਆ ਦੇਖੋ ਜੀ। ਤੇ ਬਾਕੀ ਦੀ ਗੱਲ ਨਾ, ਜੇ ਆਪਾਂ ਬੈੜ ਦੇ ਥਣਾਂ ਦੀ ਗੱਲ ਕਰ ਲਈਏ, ਬੈੜ ਦੇ ਲੇਵੇ ਦੀ ਗੱਲ ਕਰ ਲਈਏ ਜੀ, ਆਹ ਦੇਖੋ।
ਲੇਵਾ ਤਾਂ ਬਾਈ ਪੰਡ ਵਾਲਾ ਹੈ,
ਹੂੰ ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ।
ਧਾਰਾ ਮਾਰ ਕੇ ਦਿਖਾ ਦਿੰਨੇ ਆਪਾਂ।
ਹੂੰ
ਇਹ ਬੰਦੇ ਨੇ ਆਨਲਾਈਨ ਮੰਗਵਾਉਣੀ ਹੁੰਦੀ ਆ, ਸੌਖਾ ਹੋ ਜਾਂਦਾ ਅਗਲੇ ਨੂੰ ਬਾਈ।
ਓਕੇ ਜੀ।
ਥੱਲਿਓਂ ਤਾਂ ਬਾਈ ਯਾਰ, ਥੱਲਿਓਂ ਥੱਲਿਓਂ ਗਾ ਖੋਟੀ ਨਾ ਹੋਊ, ਆਪਾਂ ਕਿਰਾਇਆ ਵੀ ਦੇ ਦਾਂਗੇ ਬੰਦੇ ਨੂੰ।
ਤੇ ਜੇ ਆਪਾਂ ਗੱਲ ਕਰ ਲਈਏ ਅੱਜ ਦੀ, ਠੀਕ ਆ ਵੀਰੇ, ਅੱਜ ਦੀ ਘੜੀ ਬੈੜ ਸਿਉਣੇ ਦਾ ਰੁਪਈਆ ਹਨਾ।
ਹੋਰ ਦੱਸ, ਸੋਨੇ ਦਾ ਰੁਪਈਆ ਬਾਈ ਜਮਾ।
ਓਕੇ ਜੀ। ਆਹ ਦੇਖੋ ਵੀਰੋ, ਆਹ ਦੇਖੋ ਵੀਰੋ, ਬੱਚਾ ਆਪਾਂ ਤੁਹਾਡੇ ਸਾਹਮਣੇ ਲਾਤਾਗਾ, ਕਰੋ ਚੈੱਕ। ਹੂੰ ਥਣ ਲੇਵੇ ਦਾ ਸਾਈਜ਼ ਬਹੁਤ ਵਧੀਆ, ਤਾਂ ਤੋਂ ਸ਼ੁਰੂ ਹੁੰਦਾ ਹਨਾ ਵੀਰੇ।
ਆਹ ਤਾਂ ਬਾਈ ਸ਼ੂ ਤੱਕ ਲਾਈ ਫਿਰਦੀ ਲੇਵਾ ਤਾਂ ਬੁੱਟੇ।
ਹਾਂ, ਸੂ ਤੇ ਲਾਈ ਫਿਰਦੀ ਆ ਮਗਰ ਵੀ।
ਦੁੱਧ ਤਾਂ ਕੇਰ ਵਾਲਾ ਬੰਦਾ ਸਤਾਈ ਅਠਾਈ ਵੀ ਚੋ ਲੈਣਾ।
ਓਕੇ ਜੀ। ਬਾਕੀ ਦੀ ਗੱਲ ਮਗਰ ਕਰਮ ਵਾਲੀ ਦੇ ਵੱਛੀ, ਧਾਰਾਂ ਤੁਹਾਨੂੰ ਮਾਰ ਦੇਣੀਆਂ। ਤੇ ਜੇ ਵੀਰੇ ਆਪਾਂ ਸੁਖਵਿੰਦਰ ਗੱਲ ਕਰ ਲਈਏ ਅੱਜ ਕਿੰਨੇ ਕੁ ਬੋਲੇ ਤੋਂ ਸਟਾਰਟ ਹੋਊਗੀ ਇਹ? ਚੰਗਾ ਹੀ ਲੱਗ
ਇਹ ਬਾਈ ਹੋਊਗਾ ਹੁਣ ਮੰਨ ਲਾ ਸਤਾਰਾਂ ਅਠਾਰਾਂ ਕਿਲੋ ਬੋਲਾ,
ਆਰਾਮ ਨਾਲ, ਜਿਵੇਂ ਤੁਸੀਂ ਜਿਹੜੇ ਹਿਸਾਬ ਨਾਲ ਉਹਨੂੰ ਵੀ ਫੇਰ ਤਿਆਰ ਹੋ ਗਏ ਨਾ।
ਉਹਨੂੰ ਵੀ ਤਿਆਰ ਆ ਬਾਈ, ਛੇ ਸਾਢੇ ਛੇ ਕਿਲੋ ਬੋਲਾ ਕੱਢਿਆ।
ਆਹ ਦੇਖੋ ਜੀ, ਪਿੱਛੇ ਨਾ ਲੇਵਾ ਚਾਰ ਪੰਜ ਇੰਚ ਜ਼ਰੂਰ ਇਹਦਾ ਪਿੱਛੇ ਨੂੰ ਹੁਣ ਵੀ ਕੱਢਿਆ ਵਾ ਲੇਵਾ। ਆਹ ਦੇਖੋ,
ਲੈ ਦਿਖਾ ਦੇ ਬਾਈ ਪਾਸੇ ਨਹੀਂ ਧਾਰਾਂ ਆਪਾਂ ਦਿਖਾ ਦੇ।
ਓਕੇ ਜੀ, ਲਾ ਲਿਆ। ਤੇ ਬੱਚਾ ਬੜਾ ਪਿਆਰਾ ਦਿੱਤਾ ਹਨਾ, ਤੇ ਕਿਸੇ ਨੇ ਟੀਕਾ ਭਰਾਉਣ ਵਾਲੀ ਵੀ ਕਸਰੀ ਕੱਢਤੀ।
ਹਾਂ ਬਾਈ ਹਾਂ ਬਾਈ, ਚੰਗੀ ਗਾਂ ਦਾ ਹੁਣ ਚੰਗਾ ਟੀਕੇ ਭਰਾਉਂਦਾ ਬੂਟੇ।
ਓਕੇ ਜੀ, ਇਹ ਤੁਹਾਡੀ ਗੱਲ ਜਮਾਂ ਜਾਇਜ਼ ਆ।
ਹੁਣ ਬਾਈ ਲੋਕ ਚੀਜ਼ ਭਾਲਦੇ ਆ, ਰੁਪਈਏ ਲਾ ਦਿੰਦੇ ਆ।
ਓਕੇ ਜੀ,
ਲੈ ਥਣ ਦਿਖਾ ਦੇ ਨੇੜੇ ਹੋ ਕੇ, ਇਹ ਚਵਾਈ ਦਿਖਾਉਂ ਬਾਈ ਤੈਨੂੰ।
ਹਾਂ ਦਿਖਾ ਦੇਣੇ। ਆਹ ਦੇਖੋ ਜੀ ਕਰਮ ਵਾਲੀ ਦਾ ਥਣ, ਚਵਾਈ ਦੇਖੋ ਤੁਸੀਂ, ਥੱਲੇ ਤਾਂ ਮੋਘੇ ਵਰਗੀ ਆ ਹਨਾ।
ਹਾਂ ਲੈ
ਆਹ ਦੇਖੋ ਜੀ। ਓਕੇ ਵੀਰੇ, ਓਕੇ ਜਮਾ ਸਾਰੀ ਗੱਲਬਾਤ ਓਕੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਕੋਈ ਬੈੜ ਨੂੰ ਨਾ ਨਿਆਣਾ ਪਾ ਜਾਂ ਨਾ ਪਾ, ਵਾਸਤਾ ਨਹੀਂ ਹਨਾ।
ਕੋਈ ਦਿੱਕਤ ਨਹੀਂ ਬਾਈ। ਲੈ ਨਿਆਣਾ ਵੀ ਖੋਲਤਾ।
ਓਕੇ, ਆਹ ਦੇਖੋ ਜੀ, ਠੀਕ ਆ ਵੀਰੇ।
ਲੈ
ਤੇ ਵੀਰੇ ਹੁਣ ਨਿਆਣਾ ਤਾਂ ਆਪਾਂ ਖੋਲਤਾ, ਤੇ ਰੇਟ ਦੱਸ ਬਾਈ ਇਹਦਾ ਕੀ ਆ?
ਰੇਟ ਤਾਂ ਬਾਈ ਦੇਖ ਬੂਟੇ ਲੱਖ ਕਰ ਲਈਏ, ਪਚਾਨਵੇਂ ਕਰ ਲਈਏ, ਇਹਦਾ ਪਚਾਸੀ ਹਜ਼ਾਰ ਚ ਮਾਨਤਾਨ ਕਰ ਦੇ ਕਰ ਦਿਆਂਗੇ, ਬਿਆਸੀ ਦੇ ਦਿਆਂਗੇ ਜਾਂ ਤਿੰਨ ਛੱਡ ਦਿਆਂਗੇ।
ਹੂੰ ਥੋੜਾ ਬਹੁਤਾ ਹੋ ਜਾਊਗਾ। ਓਕੇ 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 ਓਕੇ, ਠੀਕ ਆ ਵੀਰੇ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਤਿੰਨ ਛੱਡ ਦਿਆਂਗੇ।
ਤੇ ਬਾਕੀ ਦਾ ਬੱਚੀ ਵੀ
ਆਨਲਾਈਨ ਮੰਗਾਉਣੀ ਬਾਈ ਤਾਂ ਵੀ ਆਪਣੀ ਗਾਰੰਟੀ ਹੋਊ ਬੈਠ।
ਨਹੀਂ ਹੈਗੀ ਕੋਈ ਘਾਟ ਇਹ ਚ ਦਿਸੀ ਜਾਂਦੀ।
ਹਾਂ ਇਹ ਆਪਣੀ ਗਾਰੰਟੀ ਹੋਊਗੀ
ਤੇ ਪਚਾਸੀ ਮੁੱਲ ਤੇ ਤਿੰਨ ਬਾਈਆਂ ਨੇ ਛੋਟ ਕਰਤੀ, ਮਾੜਾ ਮੋਟਾ ਤੁਹਾਡਾ ਹੋਰ ਵੀ ਕਰ ਦੇਣਗੇ ਇਹ ਚੋਂ। ਤੇ ਹੁਣ ਆਪਾਂ ਦੋ ਨੰਬਰ ਗੱਭਣ ਦੀ ਗੱਲ ਕਰ ਲਈਏ ਵੀਰੇ।
ਬਾਈ। ਦੂਜਾ ਸੂਈ ਆ ਛੇ ਦੰਦ ਦਾ, ਇਹਦੇ ਛੇ ਤੋਂ ਸੱਤ ਦਿਨ ਬਾਕੀ ਆ ਬਾਈ।
ਦੂਜਾ ਸੂਆ ਆ ਗਈ ਤਾਂ।
ਥੱਲੇ ਢਿੱਲ ਦਿਖਾ ਦੇ ਲੈ।
ਹੂੰ ਓਕੇ ਆ ਜੀ, ਥੱਲਿਓਂ ਢਿੱਲ ਤੇ ਦੁੱਧ ਇਹ ਵੀ ਚੰਗਾ ਹੀ ਕੱਢੂ ਹਨਾ, ਤੇਰੇ ਬਿਨਾਂ ਕਹਿਣ ਤੋਂ ਹੀ ਪਤਾ ਲੱਗੀ ਜਾਂਦਾ।
ਦੁੱਧ ਬਾਈ ਵੀਹ ਤੋਂ ਪਲੱਸ।
ਲਿਆਓ ਜੀ ਇਹਨੂੰ ਵੀ ਬਾਹਰ ਨੂੰ।
ਹਾਂ
ਕੁਆਲਿਟੀ ਫੁੱਲ, ਸਾਈਜ਼ ਦੋਨਾਂ ਦੇ ਹੀ ਵੱਡੇ ਆ ਇਹਨਾਂ ਦੇ।
ਸਾਇਜ਼ ਵੱਡੇ ਬਾਈ ਦੋਨਾਂ ਦੇ, ਛੋਟੀ ਮੰਨ ਕੇ ਨਾ ਕੋਈ ਵੀਰ ਸੌਦਾ ਕਰੇ।
ਹੂੰ ਠੀਕ ਆ ਵੀਰੇ।
ਹਾਂ
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਜੇ ਆਪਾਂ ਥਣ ਲੇਵੇ ਦੀ ਗੱਲ ਕਰ ਲਈਏ ਨਾ, ਉਵੇਂ ਨਹੀਂ ਗੱਲ ਹੈਗਾ। ਕੰਪੀਟੀਸ਼ਨ ਵੈੜਾਂ ਦਾ ਜਿਵੇਂ ਹਵਾਨਾ ਹੁੰਦਾ ਉਸ ਤਰ੍ਹਾਂ ਦਾ ਹਵਾਨਾ, ਕੱਲਾ ਕੱਲਾ ਥਣ ਵੀ ਆ ਤੇ ਰੰਗ ਰੁੰਗ ਪੂਰੇ ਪੱਕੇ ਦੀ ਹੈਗੀ, ਸ਼ਾਈਨਿੰਗ ਵਗੈਰਾ, ਵਜਨ ਵਜੂਦ।
ਪੂਰੀ ਬਾਈ ਵਜਨ ਵਜੂਦ ਵਾਲੀ ਆ।
ਸੂਆ ਕਿਹੜਾ ਬਾਈ ਇਹ?
ਸੂਆ ਦੂਜਾ ਜੀ ਨਾਲ ਸੂਗੀ ਲੈ ਬਾਈ, ਇਹਦੇ ਛੇ ਤੋਂ ਸੱਤ ਦਿਨ ਪਏ ਆ ਜੀ।
ਕਿੰਨੇ ਦਿਨ ਕੱਟ ਜੂਗੀ ਬਾਈ ਇਹ? ਓਕੇ, ਆ ਦੇਖੋ ਜੀ ਕੁਆਲਿਟੀ।
ਲੈ ਆ ਦੇਖ ਲਾ ਇਹਦਾ ਥੱਲੇ
ਹੂੰ ਤੇ ਬਾਕੀ ਦਾ ਭਾਵੇਂ ਹੁਣ ਪਾਸ ਕਰ ਲਾ, ਕੋਈ ਲੱਤ ਛਾੜ ਵਾਲੀ ਹੈ ਨਹੀਂ ਹਨਾ ਬਾਈ। ਆ ਦੇਖੋ ਗੂੰਦ ਮਾਰ ਰਹੀ ਆ। ਓਕੇ ਜੀ, ਲੈ ਚਲੋ। ਵੱਡੇ ਸਾਈਜ਼ ਦੀ ਵੀਹ ਤੋਂ ਪਲੱਸ ਕਹਿ ਕੇ ਦੇ ਦਿਆਂਗੇ।
ਵੀਹ ਤੋਂ ਬਾਈ
ਫੇਸ ਫੂਸ ਬੜਾ ਚੰਗਾ ਹਨਾ ਬਾਈ।
ਮੈਂ ਕਿਹਾ ਬਾਈ ਟੌਪ ਕੁਆਲਿਟੀ ਕੋਈ ਆ।
ਹੂੰ ਆ ਦੇਖੋ ਜੀ, ਜੇ ਆਪਾਂ ਗੱਲ ਕਰ ਲਈਏ ਕਿਸੇ ਪਾਸਿਓਂ ਬੈੜ ਹੱਥ ਧਰਾ ਨਹੀਂ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਕਿੰਨੇ ਪੈਸੇ ਆ ਗਏ ਬਾਈ ਇਹਦੇ ਸੁਖਵਿੰਦਰ?
ਬੂਟੇ। ਦੇਖ ਮੁੱਲ ਤਾਂ ਇਹਦਾ ਪਚਾਸੀ ਕਰ ਲਈਏ, ਨੱਬੇ ਕਰ ਲਈਏ, ਸਤੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਦੇਣੀ ਕਿੰਨੇ ਦੀ ਆਪਾਂ? ਸੱਤਰ ਹਜ਼ਾਰ ਚੋਂ ਮਾੜਾ ਮੋਟਾ ਮਾਨਤਾ ਕਰ।
ਬਾ ਮਾੜਾ ਮੋਟਾ ਹੋ ਜੂ, ਬਾਹਲਾ ਤਾਂ ਨਹੀਂ ਹੋਣਾ।
ਓਕੇ, ਥਣ ਲੈ ਬੰਨੇ ਤੋਂ ਕਰਾਈਏ ਚੈੱਕ। ਆ ਦੇਖੋ ਜੀ। ਹੂੰ ਕੁਆਲਿਟੀ ਨਾ ਢਿੱਲਾ ਢੁੱਲਾ ਆ ਦੇਖੋ।
ਠੰਡੀ ਦਾ ਬਾਈ ਬੂਟੇ ਜੇ ਥੱਲੇ ਬਹਿ ਜਾ, ਲੈ ਜਿੱਧਰੋਂ ਮਰਜੀ ਬਹਿ ਜਾ।
ਹੂੰ ਇਹ ਮਰਜ਼ੀ ਮੰਗਾ ਲਿਓ, ਚੰਗੀ ਆ, ਦੁੱਧ ਤੁਹਾਨੂੰ ਚੰਗਾ ਦੇ ਦੇਣਾ। ਲਾਸਟ ਵਾਲੀ ਵੀਰੇ,
ਇਹ ਵੀ ਦੂਜਾ ਸੂਆ ਵੀਰੇ, ਇਹ ਸਿੰਗ ਆ ਗਏ ਬਾਈ, ਇਹਦੇ ਮਗਰ ਵੀ ਵੱਛੀ ਆ, ਇਹਦੇ ਮਗਰ ਵੀ ਵੱਛੀ ਆ ਬਾਈ।
ਇਹਦੇ ਛੋਟੇ ਛੋਟੇ ਸਿੰਗ ਆ ਗਏ ਕਹਿੰਦੇ ਬੱਚੇ ਆ ਜੀ ਇਹਦੇ ਮਗਰ ਵੀ। ਓਕੇ, ਆ ਦੇਖੋ ਜੀ ਬੱਚੀ ਦੀ ਕੁਆਲਿਟੀ ਕਰਾਈ ਗਈ ਚੈੱਕ, ਸਾਹੀਵਾਲ ਚ ਆ ਗਈ ਨਾ।
ਇਹ ਵੀ ਰਾਤ ਦੀ ਸੂਈ ਵੀ ਆ ਬਾਈ ਕੱਲ ਦੀ।
ਹੂੰ ਲਿਆਓ ਜੇਰ ਜੂਰ ਕੰਪਲੀਟ ਹੈ ਜੀ।
ਹਾਂ ਜੇਰ ਦੀ ਓਕੇ ਬਾਈ, ਜੇਰ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ ਵੀਰੇ, ਜਿਹੜੀ ਗੱਲ ਕਰਨ ਵਾਲੀ ਆ ਹਨਾ।
ਸੂਈਆਂ ਵੀ ਦੋਨਾਂ ਜੇ ਬੰਦਾ ਰਿਕਾਰਡ ਕਰ ਲੈ ਤੇਰੀ ਵੀਡੀਓ, ਜੇਰ ਦੀ ਦੋਨਾਂ ਦੀ ਗਾਰੰਟੀ ਹੋਣੀ ਆਪਣੀ।
ਹੂੰ ਓਕੇ, ਇਹ ਵੀ ਰਾਤ ਸੂਈ ਆ। ਤੇ ਕਿਹੜਾ ਸੂਆ ਵੀਰੇ?
ਦੂਜਾ ਹੀ ਇਹ ਸੂਈ ਆ ਬੂਟੇ।
ਦੂਜਾ ਸੂਆ।
ਹਾਂ ਬੋਲਾ ਬਾਈ ਚੇਥਰ ਕੱਢਿਆ ਚਾਰ ਕਿਲੋ।
ਤੇ ਕਿੰਨਾ ਕੁ ਬੋਲਾ ਬੁਲਾ ਕੱਢਿਆ ਦਾ ਕਰਮ ਵਾਲੀ ਨੇ? ਚਾਰ ਕੁ ਕਿਲੋ। ਠੀਕ ਆ ਜੀ।
ਹਾਂ ਦੁੱਧ ਬਾਈ ਬਾਕੀ ਦਾ ਜੱਜ ਕਰ ਲੇ ਬੰਦਾ, ਚੌਦਾਂ ਕਿਲੋ ਦਾ ਦੇ ਦੂ।
ਤੇ ਕਿੰਨਾ ਦੁੱਧ ਦੇ ਦੂ ਬਾਈ ਇਹ? ਹੂੰ ਆਰਾਮ ਨਾਲ ਦੇ ਦੂ।
ਆਪਾਂ ਐ ਨਹੀਂ ਕਹਿੰਦੇ ਕੋਈ ਪੰਦਰਾਂ ਨਹੀਂ ਸੋਲਾਂ ਨਹੀਂ।
ਲੇਵੇ ਲੂਵੇ ਦੀ ਇਹ ਵੀ ਪੂਰੀ ਸਾਫ ਆ ਵੀਰੇ।
ਹਾਂ ਥੱਲੇ ਸਾਫ।
ਓਕੇ ਜੀ, ਆ ਦੇਖੋ ਕੁਆਲਿਟੀ ਕਰਾਵਾਂ ਚੈੱਕ ਨੇੜੇ ਤੋਂ ਚੈੱਕ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਹੂੰ ਚਵਾਈ ਚਬੂਈ ਦੀ ਬਾਈ ਕਹਿੰਦਾ ਧਾਰਾ ਮਾਰ ਕੇ ਦਿਖਾ ਦਿਆਂਗੇ, ਤੇ ਕੁਆਲਿਟੀ ਇਹਦੀ ਵੀ ਚੰਗੀ ਆ, ਰੇਟ ਵੀ ਇਹਦਾ ਜਾਇਜ਼ ਹੋਊਗਾ ਜਮਾ। ਕੀ ਰੇਟ ਆ ਗਿਆ ਫਿਰ ਬਾਈ ਇਹਦਾ?
ਇਹਦਾ ਰੇਟ ਜਮਾ ਜਾਇਜ਼ ਹੈ ਇਹਦਾ ਬੂਟੇ ਬਸ ਪੰਜਾਹ ਨਹੀਂ ਕੋਈ ਪਚਵੰਜਾ ਨਹੀਂ, ਇਹਦਾ ਤਰਤਾਲੀ ਹਜ਼ਾਰ ਚ ਮਾਨਦਾਨ ਕਰਦੇ ਕਰ ਦਿਆਂਗੇ ਬਾਈ।
ਕੀ ਰੇਟ ਆ ਗਿਆ ਇਹਦਾ? ਹੋ ਜੂ ਮਾਨਤਾਨ, ਆ ਜਾਓ ਫਿਰ ਧਾਰਾ ਮਾਰ ਕੇ ਦਿਖਾ ਦਿਓ। ਕੁਆਲਿਟੀ ਇਹਦੀ ਵੀ ਚੰਗੀ, ਜਮਾਂ ਹੀ ਨਾਰਮਲ, ਕੋਈ ਤੋਕੜ ਵੀ ਨਹੀਂ ਦਿੰਦਾ ਇਹਨੇ ਦੀ, ਹਨਾ।
ਨਹੀਂ ਦਿੰਦਾ ਬਾਈ ਦੁੱਧ ਬਾਈ ਚੌ
ਆਹ ਦੇਖੋ ਜੀ, ਕਰੋ ਚੈੱਕ, ਤੁਹਾਡੇ ਸਾਹਮਣੇ ਬੱਚਾ ਲੈ, ਸੀਲ ਠੰਡੀ ਫੁੱਲ ਆ, ਹਨਾ ਬਾਈ?
ਸੀਲ ਠੰਡੀਆਂ ਫੁੱਲ ਬਾਈ, ਪਰ ਗਰਮ ਪਸ਼ੂ ਤਾਂ ਲੈਂਦੇ ਨਹੀਂ ਬੂਟੇ।
ਠੀਕ ਆ, ਠੀਕ ਆ ਜੀ, ਠੀਕ ਆ, ਓਕੇ। ਕਰੋ ਚੈੱਕ, ਧਾਰਾਂ ਤੁਹਾਨੂੰ ਕਰਾ ਦਿਆਂ ਚੈੱਕ। ਬਾਕੀ ਦਾ ਗਾਰੰਟੀ ਵਾਲਾ ਕੰਮ ਹੈਗਾ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਝੂਠ ਤੂਫਾਨ ਵਾਲਾ ਨਿਕਲ ਜਾ ਨਾ ਕਹਿੰਦੇ ਬਈ।
ਹਾਂ ਬਾਈ, ਅੱਗੇ ਦੀ ਵੀਡੀਓ ਪਾ ਦੀਆਂ ਆਪਾਂ ਕਿਹੜਾ ਬੂਟੇ ਕੋਈ ਪਹਿਲੀ ਆ ਹੈ, ਤੈਨੂੰ ਕਿਸੇ ਚੀਜ਼ ਦਾ ਲਾਂਭਾ ਆਇਆ ਤਾਂ ਦੱਸ।
ਹਾਂ, ਓਕੇ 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 ਓਕੇ। ਨਹੀਂ ਨਹੀਂ, ਠੀਕ ਆ ਵੀਰੇ, ਪਸ਼ੂ ਤੁਹਾਡਾ ਠੀਕ ਹੁੰਦਾਗਾ, ਤੇ ਬਾਕੀ ਦਾ ਅਗਲੇ ਦੇ ਕੰਮ ਦਾ ਦੁੱਧ ਪੀਣ ਵਾਲਾ ਸੌਦਾ ਹੁੰਦਾ ਉਹ।
ਦੁੱਧ ਪੀਣ ਵਾਲੇ ਲੈਂਦੇ ਆ ਬਾਈ ਆਪਾਂ, ਜਾਨਵਰ ਹੀ ਹੋਇਆ ਲੈਂਦੇ ਆ ਬਾਈ ਸਾਫ ਸੁਥਰਾ ਹਰੇਕ ਬੰਦੇ ਦੇ ਕੰਮ ਦਾ।
ਹਾਂ, ਉਹੋ ਜਿਹੀ ਗੱਲ। ਹੂੰ ਕੰਮ ਦਾ, ਓਕੇ ਜੀ।
ਆਪਾਂ ਕਿਹੜਾ ਮੰਡੀ ਵੇਚਣਾ ਬਈ, ਘਰੇ ਮਾਲ ਵੇਚਣਾ ਹੁੰਦਾ ਆਪਾਂ।
ਸਹੀ ਗੱਲ ਆ ਵੀਰੇ, ਭਾਵੇਂ ਦੀ ਦੋ ਟਾਈਮ ਚੋਲੇ ਕੋਈ ਆ ਕੇ, ਹਨਾ, ਕਿਉਂਕਿ ਆਪਾਂ ਦਮ ਰੱਖਦੇ ਆ ਵੀ ਪਸ਼ੂ ਪਾਸ ਕਰਾ ਕੇ ਵੀ ਦੇਵਾਂਗੇ।
ਹਾਂ, ਤਾਂ ਵੀ ਕੋਈ ਦਿੱਕਤ ਨਹੀਂ ਹੁੰਦੀ ਆਪਾਂ ਨੂੰ। ਹਾਂ,
ਹਾਂ, ਉਹੀ ਗੱਲ ਆ ਜਾਂਦੀ ਨਾ, ਜੇ ਇੱਕ ਐਂ ਕਹਿਣ ਦੀਆਂ ਗੱਲਾਂ ਤਾਂ ਉਹ ਇੱਕ ਅੱਧੀ ਵਾਰ ਚੱਲ ਜਾਂਦੀਆਂ।
ਇੱਕ ਅੱਧੀ ਯਾਰ ਬਾਈ।
ਹਾਂਜੀ ਹਾਂਜੀ, ਬਾਹਲੇ ਵਾਰੀ ਨਹੀਂ ਚੱਲਦੀਆਂ।
ਲਓ ਜੀ, ਦਿਖਾ ਦਿਓ ਬਾਈ।
ਆਹ ਦੇਖੋ ਜੀ, ਬਾਕੀ ਦਾ ਮਗਰ ਵੀ ਕਰਮ ਵਾਲੀ ਦੇ ਇਹਦੇ ਵੀ ਬੱਚੀ ਆ, ਤੇ ਦੋਨਾਂ ਦੇ ਮਗਰ ਹੀ ਬੱਚੀਆਂ। ਇੱਕ ਤੁਹਾਨੂੰ ਗੱਭਣ ਬੈੜ ਦਿਖਾਈ ਹੈ ਜਿਹੜੀ, ਇਹ ਵੀ ਟੌਪ ਨਗੀਨੇ ਆ, ਕੋਈ ਐ ਨਹੀਂ ਹੈਗੀ ਵੀ ਕਿਤੋਂ ਕਮੀ ਆ। ਹੋ ਸਕਦਾ ਮੈਥੋਂ ਛੋਟੀ ਦਿਖਾਈ ਹੋਵੇ ਪਰ ਵੱਡੇ ਸਾਈਜ਼ ਦੀ ਆ, ਹਨਾ।
ਲੈ ਬਾਈ,
ਆਹ ਦੇਖੋ ਜੀ, ਧਾਰਾਂ ਧੂਰਾਂ ਦੀ ਇਹ ਵੀ ਜਮਾ ਓਕੇ ਆ, ਨਿਬੜਦੀ ਆ ਨਾ ਬਾਈ ਧਾਰ ਤਾਂ।
ਨਿਬੜਦੀ ਆ ਬਾਈ ਚਵਾਈ ਤਾਂ ਆਪਾਂ ਮਾੜੀ ਲੈਂਦੇ ਨਹੀਂ ਬੂਟੇ
ਠੀਕ ਆ ਵੀਰੇ, ਚਵਾਈ ਦੀ ਨਾ ਕੋਈ ਲੱਤ ਛੱਡ, ਹਨਾ।
ਨਾ, ਲੱਤ ਛੜ ਵਾਲੀ ਲੈਂਦੇ ਆਪਾਂ।
ਓਕੇ,
ਲੈ
ਠੀਕ ਆ ਵੀਰੇ, ਓਕੇ ਆ। ਤੇ ਤਰਤਾਲੀ ਹਜ਼ਾਰ ਚ ਫਿਰ ਮਾਨਤਾਨ ਹੋ ਜਾਣਾ।
ਹੁਣ ਦਿਖਾ ਦੇ ਪਸਮੀ ਵੀ।
ਹੂੰ ਨਹੀਂ ਠੀਕ ਆ, ਉਤਰੀ ਆ ਬੈੜ, ਤੇ ਕੋਈ ਬੌਲਾ ਵੀ ਮੈਨੂੰ ਲੱਗਦਾ ਇਹਦਾ ਕਾਫੀ ਕੱਢਿਆ ਲੱਗਦਾ ਮੈਨੂੰ ਤਾਂ।
ਹਾਂ ਹਾਂ ਬਾਈ ਹਾਂ,
ਓਕੇ, ਤੇ ਇਹ ਦੋ ਨੰਬਰ ਵਾਲੀ ਇਹ ਸਤੱਤਰ ਹਜ਼ਾਰ ਦੀ।
ਇਹ ਸਤੱਤਰ ਦੀ ਬਾਈ,
ਤੇ ਪਹਿਲੇ ਨੰਬਰ ਤੇ ਆਪਾਂ ਦਿਖਾਤੀ ਪੂਰੀ ਡਾਇਮੰਡ ਪੀਸ ਹੀ ਆ। ਤਾਂ ਚੱਕੋ ਫੋਨ ਤੇ ਲਾਓ ਬਾਈ ਨੂੰ, ਕਰੋ ਸੰਪਰਕ, ਤੇ ਨੰਬਰ ਬੋਲੋ ਜੀ ਫਿਰ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ ਬਾਈ।
ਪਿੰਡ ਜਿਉਂਦ ਆ ਗਏ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਬਾਈਆਂ ਦੇ ਤਪਾ ਮੰਡੀ ਤੇ ਰਾਮਪੁਰਾ ਮੰਡੀ। ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ, ਮਗਰ ਪਹਿਲੀ ਦੇ ਐਰ ਸ਼ਹਿਰ ਦੀ ਵੱਛੀ। ਧੰਨਵਾਦ ਜੀ।